ਅਰਦਾਸ ਦੇ ਵਿੱਚ ਮਨੁੱਖ ਦਾ ਮਨ ਜਿਸ ਵੀ ਇਸ਼ਟ ਦੇ ਅੱਗੇ ਖੜੇ ਹੋ ਕਰਕੇ ਆਪਾਂ ਅਰਦਾਸ ਕਰਨੀ ਹੈ, ਗੁਰੂ ਕਾ ਸਿੱਖ ਧੰਨ ਗੁਰਦੇਵ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਅੱਗੇ ਖੜੇ ਹੋ ਕੇ ਅਸੀਂ ਅਰਦਾਸ ਕਰਦੇ ਹਾਂ। ਵੱਖ-ਵੱਖ ਧਰਮਾਂ ਦੇ ਵਿੱਚ ਇਹਦੀ ਆਪਣੀ ਆਪਣੀ ਮਰਿਆਦਾ ਹੈ, ਪਰ ਮਨ ਦੀ ਇਕਾਗਰਤਾ ਹੋਣੀ ਅਤ ਲਾਜ਼ਮੀ ਹੈ। ਜੋ ਬੋਲ ਕਹੇ ਜਾਂਦੇ ਨੇ ਉਹਨਾਂ ਬੋਲਾਂ ਦੇ ਵਿੱਚ ਜੁੜਨਾ ਅਤ ਲਾਜ਼ਮੀ ਹੈ। ਔਰ ਸਾਡਾ ਮਨ ਹਾਜ਼ਰ ਰਹੇ, ਸਾਡੇ ਮਨ ਦੀ ਹਾਜ਼ਰੀ ਗੁਰੂ ਦੀ ਹਜ਼ੂਰੀ ਦੇ ਵਿੱਚ ਅਰਦਾਸ ਦੇ ਵਿੱਚ ਹਾਜ਼ਰ ਰਹੇ। ਇਸੇ ਕਰਕੇ ਵਿਦਵਾਨਾਂ ਨੇ ਜਿਹੜਾ ਅਰਦਾਸ ਤਿਆਰ ਕੀਤੀ ਨਾ ਉਹ ਸ਼ਬਦ, ਕਿਉਂਕਿ ਇਹ ਮਨ ਬੜਾ ਚੰਦਰਾ ਹੈ, ਇਹ ਭੱਜਦਾ ਨੱਠਦਾ ਹੈ, ਇਹ ਕਦੋਂ ਵਿੱਚੋਂ ਦੌੜ ਜਾਏ, ਕਦੋਂ ਕਿੱਧਰ ਚਲਿਆ ਜਾਏ ਦਾ ਕੋਈ ਪਤਾ ਨਹੀਂ। ਇਹ ਕੇਵਲ ਤੇ ਕੇਵਲ ਗੁਰੂ ਦੀ ਕਿਰਪਾ, ਗੁਰੂ ਦੀ ਰਹਿਮਤ ਦੇ ਨਾਲ ਟਿਕਦਾ ਹੈ। ਔਰ ਗੁਰੂ ਦੀ ਰਹਿਮਤ ਜਿਹੜੀ ਹੈ ਉਹ ਪਰਮੇਸ਼ਰ ਦੇ ਨਾਮ ਦੇ ਵਿੱਚੋਂ, ਗੁਰੂ ਦੇ ਨਾਮ ਦੇ ਵਿੱਚੋਂ ਆਪ ਜੀ ਨੇ ਹੁਣੇ ਸਰਵਣ ਕੀਤਾ ਹੈ। ਸਿੰਘ ਸਾਹਿਬ ਜੀ ਹੁਣ ਆਪ ਜੀ ਨੂੰ ਬੇਨਤੀ ਕੀਤੀ ਹੈ ਕਿ ਵਾਹਿਗੁਰੂ ਗੁਰਮੰਤਰ ਹੈ। ਅਸੀਂ ਜਦੋਂ ਅਰਦਾਸ ਦੇ ਵਿੱਚ ਖੜੇ ਹੁੰਨੇ ਆ, ਅਰਦਾਸੀਆ ਸਿੰਘ ਅਰਦਾਸ ਕਰਦਾ ਹੈ ਤੇ ਸਾਡੇ ਮਨ ਦੀ ਇਕਾਗਰਤਾ ਬਣੀ ਰਹੇ, ਇਸ ਕਰਕੇ ਅਰਦਾਸ ਦੇ ਹਰ ਫਿਕਰੇ ਤੋਂ ਬਾਅਦ ਸੰਬੋਧਨ ਹੋ ਕੇ ਬੋਲਿਆ ਜਾਂਦਾ ਹੈ ਕਿ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ, ਜਿਹਦੇ ਨਾਲ ਅਸੀਂ ਟਿਕੇ ਰਹੀਏ। ਬੋਲੋ ਜੀ ਦਾ ਮਤਲਬ ਹੈ ਕਿ ਸਾਨੂੰ ਕਿਹਾ ਜਾਂਦਾ, ਸਾਨੂੰ ਸੰਬੋਧਨ ਕੀਤਾ ਜਾਂਦਾ। ਤੇ ਜਦੋਂ ਅਸੀਂ ਗਵਾਚੇ ਹੋਈਏ ਨਾ ਵਿੱਚੋਂ, ਅਰਦਾਸ ਦੇ ਵਿੱਚ ਖੜੇ ਹੋਏ ਵੀ ਜਦੋਂ ਵਿੱਚੋਂ ਗਵਾਚ ਜਾਈਏ, ਤਾਂ ਫਿਰ ਅਰਦਾਸੀਆ ਸਿੰਘ ਕਹਿੰਦਾ ਵੀ ਬੋਲੋ ਜੀ ਵਾਹਿਗੁਰੂ, ਤੇ ਸਾਡੇ ਗਲੇ ਚੋਂ, ਸਾਡੇ ਬੋਲਾਂ ਚੋਂ ਵਾਹਿਗੁਰੂ ਸ਼ਬਦ ਨਿਕਲਦਾ ਨਹੀਂ, ਕਿਉਂਕਿ ਅਸੀਂ ਗਵਾਚੇ ਹੁੰਦੇ ਹਾਂ, ਬੋਲਦੇ ਨਹੀਂ। ਅਰਦਾਸ ਜਿਹੜੀ ਸਾਡੀ, ਉਹਦਾ ਇੱਕ ਇੱਕ ਅੱਖਰ ਜਦੋਂ ਅਸੀਂ ਉਹ ਸਾਰਾ ਸੀਨ ਆਪਣੀਆਂ ਅੱਖਾਂ ਦੇ ਸਾਹਮਣੇ ਲਿਆਵਾਂਗੇ ਤਾਂ ਗੁਰਮੁਖੋ ਉਹ ਇਤਿਹਾਸ ਜਦੋਂ ਸਾਡੀਆਂ ਨਜ਼ਰਾਂ ਦੇ ਸਾਹਮਣੇ ਆਏਗਾ, ਉਸ ਇਤਿਹਾਸ ਤੇ ਉਹਨਾਂ ਸਾਕਿਆਂ ਨੂੰ ਆਪਣੇ ਸਾਹਮਣੇ ਜਦੋਂ ਜੀਵਨ ਦੇ ਵਿੱਚ ਆਪਾਂ ਬਹੁਤ ਵਾਰੀ ਸੁਣਿਆ, ਆਰੇ ਦੇ ਨਾਲ ਚੀਰੇ ਜਾਣਾ, ਪੁੱਠੀਆਂ ਖੱਲਾਂ ਲਹਿਣੀਆਂ, ਬੰਦ-ਬੰਦ ਕੱਟਣਾ, ਖੋਪੜੀਆਂ ਲਹਿਣੀਆਂ, ਇਹ ਸ਼ਬਦ ਆਪਾਂ ਇੱਕ ਵਾਰੀ ਨਹੀਂ ਬਹੁਤ ਵਾਰੀ ਇਤਿਹਾਸ ਸੁਣਿਆ। ਪਰ ਜਦੋਂ ਉਹਨੂੰ ਫੀਲ ਕਰੀਏ, ਉਹਨੂੰ ਮਹਿਸੂਸ ਕਰੀਏ ਦਿਲ ਦੇ ਉੱਤੇ ਕਿ ਬੰਦ-ਬੰਦ ਕੱਟਿਆ ਜਾਣਾ, ਪੋਟਾ-ਪੋਟਾ ਕੱਟਿਆ ਜਾਣਾ, ਖੋਪਰੀ ਲਹਿ ਜਾਣੀ, ਭਾਈ ਮਤੀ ਦਾਸ ਆਰੇ ਦੇ ਨਾਲ ਚੀਰਿਆ ਜਾ ਰਿਹਾ ਹੈ। ਕੁਦਰਤੀ ਤੌਰ ਤੇ ਜਦੋਂ ਇਹ ਇਹਨਾਂ ਚੀਜ਼ਾਂ ਨੂੰ ਫੀਲ ਕਰਾਂਗੇ, ਵਾਹਿਗੁਰੂ ਆਪੇ ਹੀ ਅੰਦਰੋਂ ਨਿਕਲ ਜਾਏਗਾ। ਪਰ ਫੀਲ ਤਾਂ ਹੋਵੇਗਾ ਜਦੋਂ ਅਸੀਂ ਹਾਜ਼ਰ ਹੋਵਾਂਗੇ, ਜਦੋਂ ਸਾਡੀ ਹਾਜ਼ਰੀ ਉੱਥੇ ਹੋਵੇਗੀ, ਮੌਜੂਦ ਹੋਵੇਗੀ। ਇਹ ਹੈ ਅਰਦਾਸ ਕਰਨਾ। ਅਰਦਾਸ ਕਰਨੀ ਕਿਹਦੇ ਅੱਗੇ ਹੈ? ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਹ ਵੀ ਸਮਝਾਇਆ ਹੈ। ਧੰਨ ਗੁਰਦੇਵ ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਅੱਜ ਦੇ ਪਾਵਨ ਪਵਿੱਤਰ ਸ਼ਬਦ ਦਾ ਜਿਹੜਾ ਕੇਂਦਰੀ ਭਾਵ, ਸੈਂਟਰਲ ਆਈਡੀਆ ਹੈ, ਉਹ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਅੱਗੇ ਅਰਦਾਸ ਕਰਦਿਆਂ ਕਿ ਹੇ ਨਿਰੰਕਾਰ, ਜਿਵੇਂ ਤੈਨੂੰ ਚੰਗਾ ਲੱਗੇ, ਜਿਵੇਂ ਤੈਨੂੰ ਭਾਵੇ, ਮੇਰੀ ਰੱਖਿਆ ਕਰ। ਔਰ ਗੁਰਮੁਖੋ, ਕੁਦਰਤੀ ਤੌਰ ਤੇ ਇਹ ਇੱਕ ਸਾਡਾ ਸੁਭਾਅ ਹੈ ਕਿ ਜਦੋਂ ਗੱਲ ਰੱਖਿਆ ਦੀ ਆਵੇਗੀ, ਉਦੋਂ ਅਸੀਂ ਗੁਰੂ ਦੇ ਅੱਗੇ ਆ ਕੇ ਅਰਦਾਸ ਕਰਦੇ ਹਾਂ। ਬਹੁਤਾਤ ਤਾਂ ਇੱਦਾਂ ਹੁੰਦਾ ਹੈ ਕਿ ਜਦੋਂ ਸਾਡੀ ਕਹਾਣੀ ਫਸ ਜਾਂਦੀ ਹੈ, ਅਸੀਂ ਕਿਸੇ ਮੁਸ਼ਕਲ 'ਚ ਫਸ ਜਾਈਏ, ਕੋਈ ਸਾਡਾ ਕਾਰਜ, ਕੋਈ ਸਾਡਾ ਕੰਮ ਫਸ ਜਾਏ, ਕਿਸੇ ਮੁਸੀਬਤ ਦੇ ਵਿੱਚ ਅਸੀਂ ਫਸ ਜਾਈਏ, ਫਿਰ ਅਸੀਂ ਪਹਿਲੀ ਗੱਲ ਤਾਂ ਅਸੀਂ ਦੌੜਦੇ ਹਾਂ, ਆਪ ਆਪ ਯਤਨ ਕਰਦੇ ਹਾਂ, ਆਪ ਉਸ ਕੰਮ ਨੂੰ, ਉਸ ਮੁਸ਼ਕਲ ਨੂੰ ਹੱਲ ਕਰਨ ਦਾ ਯਤਨ ਕਰਦੇ ਹਾਂ। ਜਦੋਂ ਸਾਡੇ ਵੱਸੋਂ ਗੱਲ ਨਿਕਲ ਜਾਏ, ਫਿਰ ਅਸੀਂ ਦੌੜਦੇ ਹਾਂ ਵੀ ਚੱਲੀਏ ਹੁਣ, ਫਿਰ ਭੱਜ ਕੇ ਆਈਦਾ। ਗਿਆਨੀ ਜੀ ਅਰਦਾਸ ਕਰੋ, ਬੜੀ ਮੁਸ਼ਕਲ ਦੇ ਵਿੱਚ ਆ, ਕਾਰਜ ਨਹੀਂ ਹੋ ਰਿਹਾ। ਕਹਿਣ ਤੋਂ ਭਾਵ ਵੀ ਰੱਬ ਅੱਗੇ ਬੰਦਾ ਗੋਡੇ ਉਦੋਂ ਟੇਕਦਾ ਜਦੋਂ ਉਹਦੇ ਆਪਣੇ ਵਾਹ ਤੋਂ ਗੱਲ ਬਾਹਰ ਨਿਕਲ ਜਾਂਦੀ ਹੈ। ਭਾਗਾਂ ਵਾਲੇ ਨੇ ਜਿਨ੍ਹਾਂ ਦੇ ਪਰਥਾਏ ਭਗਤ ਕਬੀਰ ਜੀ ਦੇ ਪਾਵਨ ਪਵਿੱਤਰ ਬੋਲ ਨੇ ਕਿ ਬੰਦਿਆ ਕਾਮ ਪਰੇ ਹਰ ਸਿਮਰੀਐ, ਐਸਾ ਸਿਮਰੋ ਨਿਤ। ਜਦੋਂ ਲੋੜ ਪੈਣ ਤੇ, ਕੰਮ ਪੈਣ ਤੇ ਜਿਵੇਂ ਦਾ ਸਿਮਰਨ ਕਰਦਾ ਹੈ ਨਾ, ਜਿਹੜੀ ਤੇਰੀ ਅਵਸਥਾ ਬਣਦੀ ਹੈ, ਉਹ ਅਵਸਥਾ ਜਿਹੜੀ ਤੇਰੀ ਬਣੀ ਹੁੰਦੀ ਹੈ, ਆਪਾਂ ਸਾਰੇ ਹੀ ਜਾਣਦੇ ਹਾਂ। ਸਾਨੂੰ ਕਿਸੇ ਵਸਤੂ ਦੀ ਲੋੜ ਹੋਵੇ, ਸਾਡੇ ਤੇ ਕੋਈ ਮੁਸ਼ਕਲ ਆ ਜਾਵੇ, ਉਦੋਂ ਅਸੀਂ ਜਿਹੜੀ ਅਵਸਥਾ ਦੇ ਨਾਲ ਅਰਦਾਸ ਕਰਦੇ ਹਾਂ, ਸਾਡੇ ਦਿਲ ਦੀ ਅਵਸਥਾ ਜਿਹੜੀ ਉਦੋਂ ਬਣਦੀ ਹੈ। ਭਗਤ ਜੀ ਕਹਿੰਦੇ ਜੇ ਕਿਤੇ ਉਦਾਂ ਦਾ ਸਿਮਰਨ ਹਰ ਵਕਤ ਕਰੇ ਨਾ, ਅਮਰਾਪੁਰ ਵਾਸਾ ਕਰੋ, ਉਹ ਬਾਤ ਬਣ ਜਾਏ ਫਿਰ ਤੇ ਹਰ ਗਿਆ ਬਹੋਰੇ ਬਿਤ। ਪਰ ਕੁਦਰਤੀ ਤੌਰ ਤੇ ਅਸੀਂ ਇਸ ਚੀਜ਼ ਤੋਂ ਥਿੜਕਦੇ ਹਾਂ।
ਉਦੋਂ ਫਿਰ ਆ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਕਿਰਪਾ ਕਰ, ਰਹਿਮਤ ਕਰ, ਧੰਨ ਗੁਰਦੇਵ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਧੰਨ ਗੁਰਦੇਵ ਸਾਹਿਬ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਕਿਰਪਾ ਕਰੋ, ਬੜੇ ਮੁਸ਼ਕਲ ਦੇ ਵਿੱਚ ਆ। ਪਰ ਹਰ ਵਕਤ ਸਾਡੀ ਜਿਹੜੀ ਅਰਦਾਸ ਹੈ, ਅਰਦਾਸ ਦੀ ਅਵਸਥਾ ਇਹੀ ਹੋਣੀ ਚਾਹੀਦੀ ਹੈ। ਕੇਵਲ ਇਉਂ ਨਾ ਹੋਵੇ ਵੀ ਕੇਵਲ ਫਾਰਮੈਲਿਟੀ ਤੌਰ ਤੇ। ਫਿਰ ਸਾਡਾ ਇਦਾਂ ਦਾ ਵੀ ਸੁਭਾਅ ਹੈ ਵੀ ਕੀਤਾ ਅਸੀਂ ਆਪ ਨਹੀਂ ਹੁੰਦਾ ਤੇ ਉਲਾਮੇ ਦੇਣ ਲੱਗ ਪੈਂਦੇ ਹਾਂ। ਅਰਦਾਸ ਕਰਾਈ ਸੀ ਜਾਂ ਅਰਦਾਸ ਕੀਤੀ ਸੀ ਪਰ ਸਾਡਾ ਕਾਰਜ ਨਹੀਂ ਹੋਇਆ। ਪਰ ਗੁਰਮੁਖੋ ਧਿਆਨ ਦੇਣ ਦੀ ਲੋੜ ਹੈ ਵੀ ਅਸੀਂ ਇਸ ਪਾਸੇ ਧਿਆਨ ਦਈਏ ਵੀ ਕਿਤੇ ਇਉਂ ਤਾਂ ਨਹੀਂ ਹੋਇਆ ਵੀ ਅਰਦਾਸ ਕੀਤੀ ਨਾ ਗਈ ਹੋਵੇ, ਵੀ ਸਾਡੀ ਉਹ ਅਵਸਥਾ ਹੀ ਨਾ ਬਣੀ ਹੋਵੇ ਜਿਸ ਅਵਸਥਾ ਦੇ ਵਿੱਚ ਖੜੇ ਹੋ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਜਿਹੜੇ ਬਚਨ ਕੀਤੇ ਨੇ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਔਰ ਗੁਰਮੁਖੋ ਜੇ ਕਿਤੇ ਅਰਦਾਸ ਅਸੀਂ ਦਿਲੋਂ ਕਰ ਲਈਏ ਨਾ, ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ। ਅੰਮ੍ਰਿਤ ਬਾਣੀ ਦੇ ਬੋਲ ਨੇ, ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਹੱਥ ਜੋੜ ਕਰਕੇ ਇਹ ਬੇਨਤੀ, ਇਹ ਨਿਰੰਕਾਰ ਦੇ ਅੱਗੇ ਅਰਦਾਸ, ਤੀਨੇ ਤਾਪ, ਤਿੰਨੇ ਤਾਪ ਕਿਹੜੇ ਨੇ? ਆਦ, ਬਿਆਦ, ਉਪਾਦ। ਆਦ ਜਿਹੜੇ ਮਾਨਸਿਕ ਰੋਗ ਲੱਗਦੇ ਨੇ, ਬਹੁਤਾਤ ਸਰੀਰ ਬੜਾ ਤੰਦਰੁਸਤ ਹੁੰਦਾ ਹੈ ਪਰ ਮਾਨਸਿਕ ਰੋਗ ਤੋਂ ਗ੍ਰਸਤ ਹੋਇਆ ਹੈ ਬੰਦਾ, ਟੈਨਸ਼ਨ, ਸਟ੍ਰੈਸ, ਚਿੰਤਾਵਾਂ, ਇਹਨੂੰ ਕਹਿੰਦੇ ਨੇ ਆਦ ਦਾ ਰੋਗ। ਵਿਆਧ ਜਿਹੜੇ ਸਰੀਰਕ ਰੋਗ ਲੱਗ ਜਾਂਦੇ ਨੇ, ਕੋਈ ਬਿਮਾਰੀ ਨੇ ਆ ਕਰਕੇ ਹਮਲਾ ਕਰ ਦਿੱਤਾ, ਕਿਸੇ ਬਿਮਾਰੀ ਦੇ ਨਾਲ ਗ੍ਰਸਤ ਹੋ ਗਏ। ਉਪਾਦ ਲੜਾਈ ਝਗੜੇ, ਕੋਰਟ ਕਚਹਿਰੀ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਇਹ ਤਿੰਨੇ ਹੀ ਤਾਪ ਜਿਹੜੇ ਨੇ ਨਾ, ਤੀਨੇ ਤਾਪ ਨਿਵਾਰਨ ਹਾਰਾ, ਇਹਨਾਂ ਦੀ ਨਿਵਰਤੀ ਕੇਵਲ ਤੇ ਕੇਵਲ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਧੰਨ ਗੁਰਦੇਵ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਹੈ। ਦੁੱਖ ਹੰਤਾ ਸੁਖ ਰਾਸ। ਅੱਗੇ ਪਾਵਨ ਬੋਲ ਨੇ, ਤਾਕੋ ਬਿਗਨ ਨਾ ਕੋਊ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਜਦੋਂ ਕੀਤੀ ਹੋਵੇ ਉਹਦੇ ਬਾਵਜੂਦ ਵੀ ਵਿਘਨ ਲੱਗ ਜਾਏ, ਫਿਰ ਫਿਰ ਗੁਰਬਾਣੀ ਦੇ ਬਚਨ ਨੇ, ਸਤਿਗੁਰੂ ਪਾਤਸ਼ਾਹ ਦੀ ਗਵਾਹੀ ਹੈ ਕਿ ਤਾਕੋ ਬਿਗਨ ਨਾ ਕੋਊ ਲਾਗੈ, ਕੋਈ ਨਹੀਂ ਲੱਗਦਾ ਗੁਰੂ ਅੱਗੇ ਅਰਦਾਸ ਕੀਤੀ ਹੋਵੇ।